ਮੈਂ ਪੁੱਛਿਆ, ਉੱਥੇ ਆਪਣੇ ਪੰਜਾਬੀ ਲੋਕ ਰਹਿੰਦੇ ਆ, ਮੈਂ ਕਿਹਾ ਬਈ ਇਹ ਜ਼ਮੀਨਾਂ ਕਿਉਂ ਵਿਹਲੀਆਂ ਪਈਆਂ? ਉਹ ਕਹਿੰਦੇ ਪੱਚੀ ਤੀਹ ਸਾਲ ਪਹਿਲਾਂ ਇੱਥੇ ਸੌ ਸਵਾ ਸੌ ਫੁੱਟ ਤੇ ਪਾਣੀ ਸੀ, ਹੁਣ ਇੱਥੇ ਪੰਦਰਾਂ ਸੌ ਦੋ ਹਜ਼ਾਰ ਫੁੱਟ ਤੇ ਵਗ ਗਿਆ ਤੇ ਇਹ ਜ਼ਮੀਨਾਂ ਬੰਜਰ ਹੋ ਗਈਆਂ। ਮੈਂ ਤੁਹਾਡੇ ਇਹਨਾਂ ਪਿੰਡਾਂ 'ਚ ਗਿਆ, ਨਗਲਾ ਪਿੰਡ ਹੋ ਗਿਆ, ਲਹਿਰੀ ਪਿੰਡ ਹੈ, ਸਿੰਗੋ ਪਿੰਡ ਹੈ, ਲੋਕਾਂ ਦੇ ਘਰਾਂ ਦੇ ਵਿੱਚ ਟੈਂਕੀਆਂ ਬਣਾਈਆਂ ਨੇ, ਡਿੱਗੀਆਂ ਬਣਾਈਆਂ ਨੇ। ਉਹ ਕਹਿੰਦੇ ਭਾਈ ਅਸੀਂ ਸੱਤ ਸੱਤ ਸੌ ਰੁਪਏ ਦੀ ਜਿਹੜੀ ਪਾਣੀ ਦੀ ਟੈਂਕੀ ਉਹ ਮੁੱਲ ਲੈ ਕੇ ਆਉਂਦੇ, ਪੰਦਰਾਂ ਰੁਪਈਆਂ ਦਾ ਤੌੜਾ ਪਾਣੀ ਦਾ ਮੁੱਲ ਲੈ ਕੇ ਆਉਂਦੇ। ਜੇ ਪਾਣੀ ਪੰਜਾਬ ਦੀ ਧਰਤੀ ਤੇ ਮੁੱਲ ਮਿਲਣਾ ਹੈ ਤਾਂ ਸਮਝ ਲਓ ਇੱਕ ਬਹੁਤ ਵੱਡੀ ਖਤਰੇ ਦੀ ਘੰਟੀ ਹੈ, ਇੱਕ ਸੁਨੇਹਾ, ਇੱਕ ਸੰਕੇਤ ਹੈ ਪੰਜਾਬੀਆਂ ਲਈ ਕਿ ਅਸੀਂ ਬੰਜਰ ਹੋਣ ਵੱਲ ਵਧ ਰਹੇ ਹਾਂ। ਪਰ ਸਾਡਾ ਇਹ ਏਜੰਡਾ, ਸਾਡਾ ਇਹ ਮੁੱਦਾ ਨਹੀਂ ਰਿਹਾ। ਰਹਿੰਦਾ ਖੂੰਹਦਾ ਜਿਹੜਾ ਪਾਣੀ ਸਾਡਾ ਮਾੜਾ ਮੋਟਾ ਕੋਈ ਧਰਤੀ ਹੇਠਾਂ ਸਹੀ ਸੀਗਾ, ਉਹ ਜ਼ਹਿਰਾਂ ਪਾ ਕੇ, ਕੈਮੀਕਲ ਪਾ ਕੇ ਫੈਕਟਰੀਆਂ ਲਾਤੀਆਂ। ਤੁਹਾਡੇ ਨੇੜੇ ਰਿਫਾਈਨਰੀ ਲੱਗੀ ਆ, ਕਣਕਵਾਲ ਪਿੰਡ, ਰਾਮਸਰਾ, ਫੁੱਲੋ, ਇਹਨਾਂ ਪਿੰਡਾਂ ਚੋਂ ਅਸੀਂ ਆਏ ਆ। ਉਹ ਸਾਰੇ ਪਿੰਡਾਂ ਦੇ ਵਿੱਚ ਬਿਮਾਰੀ, ਲੋਕਾਂ ਨੂੰ ਚਮੜੀ ਦੇ ਰੋਗ ਹੋ ਗਏ, ਕੈਂਸਰ ਹੋ ਗਏ, ਕਾਲੇ ਪੀਲੀਏ ਹੋ ਗਏ, ਮਰਨ ਲੱਗ ਗਏ ਲੋਕ। ਉਹ ਪਿੰਡਾਂ ਦੇ ਵਿੱਚੋਂ ਲੋਕ ਆਪਣੇ ਘਰ-ਬਾਰ ਵੇਚ ਕੇ, ਜ਼ਮੀਨਾਂ ਵੇਚ ਕੇ ਲੋਕਾਂ ਨੇ ਜਾਣਾ ਸ਼ੁਰੂ ਕਰਤਾ। ਆਈ ਇੱਕ ਲਹਿਰੀ ਪਿੰਡ ਫੈਕਟਰੀ ਲੱਗੀ ਆ ਨਗਲੇ ਕੋਲੇ, ਉੱਥੇ ਮੈਂ ਸਿੰਗੋ ਪਿੰਡ ਗਿਆ, ਮੈਂ ਕਿਹਾ ਵੀ ਤੁਸੀਂ ਫੈਕਟਰੀ ਕਿਉਂ ਨਹੀਂ ਰੋਕੀ? ਕਹਿੰਦੇ ਫੈਕਟਰੀ ਗਏ ਸੀ ਰੋਕਣ। ਮੈਂ ਕਿਹਾ ਕਿੰਨੇ ਬੰਦੇ ਸੀ? ਕਹਿੰਦੇ ਬੰਦੇ ਸੀ ਅਸੀਂ ਪੱਚੀ। ਮੈਂ ਕਿਹਾ ਪਿੰਡ ਦੀ ਆਬਾਦੀ ਕਿੰਨੀ ਹੈ? ਕਹਿੰਦੇ ਆਬਾਦੀ ਹੈ ਪਿੰਡ ਦੀ ਤਿੰਨ ਹਜ਼ਾਰ। ਮੈਂ ਕਿਹਾ ਜਿਹੜੇ ਬਾਕੀ ਉਨੱਤੀ ਸੌ ਪਝੱਤਰ ਬੰਦੇ ਬਚਦੇ ਆ, ਉਹਨਾਂ ਬੰਦਿਆਂ ਨੂੰ ਇਸ ਪਾਣੀ ਦੀ ਲੋੜ ਨਹੀਂ। ਅਸੀਂ ਲੁਧਿਆਣੇ ਮੋਰਚਾ ਲਾਇਆ, ਜਿਹੜਾ ਸਤਲੁਜ ਦੇ ਵਿੱਚ, ਦਰਿਆ ਦੇ ਵਿੱਚ, ਬੁੱਢਾ ਦਰਿਆ ਅੱਜ ਕੱਲ੍ਹ ਬੁੱਢਾ ਨਾਲਾ ਬਣ ਗਿਆ, ਉੱਥੋਂ ਹਜ਼ਾਰਾਂ ਫੈਕਟਰੀਆਂ ਜਿਹੜੀਆਂ ਡਾਈਂਗ ਫੈਕਟਰੀਆਂ ਜਿਹਨੂੰ ਕਹਿ ਦਿੰਦੇ ਆ, ਜਿਹੜੀਆਂ ਰੰਗਾਈ ਦੀਆਂ ਫੈਕਟਰੀਆਂ ਨੇ, ਉਹਦਾ ਜ਼ਹਿਰ ਦਾ ਕੈਮੀਕਲ ਸਤਲੁਜ ਚ ਪੈਂਦਾ। ਸ਼ੇਖਪੁਰਾ ਪਿੰਡ ਆ ਉੱਥੇ, ਬਿਲਕੁਲ ਬੁੱਢੇ ਦਰਿਆ ਦੇ ਉੱਤੇ ਲੁਧਿਆਣੇ। ਸੱਤ ਸੌ ਦੇ ਕਰੀਬ ਉੱਥੇ ਵੋਟਾਂ ਹੋਣੀਆਂ ਉਹ ਪਿੰਡ ਦੀਆਂ। ਅਸੀਂ ਕੱਲੇ ਕੱਲੇ ਘਰ ਗਏ ਆ। ਘਰ ਦੇ ਵਿੱਚ ਪਰਿਵਾਰ ਦੇ ਇੱਕ ਮੈਂਬਰ ਨੂੰ ਕੈਂਸਰ ਆ, ਦੂਜੇ ਨੂੰ ਕਾਲਾ ਪੀਲੀਆ, ਤੀਜੇ ਨੂੰ ਟੀਬੀ ਆ, ਚੌਥੇ ਨੂੰ ਸ਼ੂਗਰ ਹੈ। ਅਸੀਂ ਉਹਨਾਂ ਲੋਕਾਂ ਨੂੰ ਉਠਾਉਣ ਦਾ ਯਤਨ ਕੀਤਾ, ਨਹੀਂ ਉੱਠ ਕੇ ਆਏ। ਅਸੀਂ ਅਬੋਹਰ ਫਾਜ਼ਿਲਕਾ ਦਾ ਏਰੀਆ ਗਏ ਆ, ਲੋਕਾਂ ਦੇ ਘਰਾਂ 'ਚ ਜਵਾਕ ਅਪਾਹਜ ਪੈਦਾ ਹੋਣ ਲੱਗ ਗਏ ਪਾਣੀ ਕਰਕੇ, ਕਿਉਂਕਿ ਸਤਲੁਜ ਦਾ ਜਿਹੜਾ ਪਾਣੀ ਹੈ ਹਰੀਕੇ ਪੱਤਨ ਜਾਂਦਾ, ਹਰੀਕੇ ਪੱਤਨ ਤੋਂ ਨਹਿਰਾਂ ਨਿਕਲਦੀਆਂ ਨੇ, ਉਹ ਨਹਿਰਾਂ ਦਾ ਪਾਣੀ ਫਿਰੋਜ਼ਪੁਰ ਤੋਂ ਲੈ ਕੇ ਫਰੀਦਕੋਟ, ਮੋਗਾ, ਮੁਕਤਸਰ, ਅਬੋਹਰ, ਫਾਜ਼ਿਲਕਾ, ਜਲਾਲਾਬਾਦ ਦਾ ਏਰੀਆ ਪਾਣੀ ਪੀਂਦਾ।
ਆਪਾਂ ਮਰ ਰਹੇ ਹਾਂ, ਪਾਣੀ ਜ਼ਹਿਰੀਲਾ ਵੀ ਹੋ ਰਿਹਾ ਹੈ, ਪਾਣੀ ਮੁੱਕ ਵੀ ਰਿਹਾ ਹੈ, ਚਾਹੇ ਸਾਡਾ ਦਰਿਆਵਾਂ ਦਾ ਹੋਵੇ, ਚਾਹੇ ਧਰਤੀ ਹੇਠਲਾ ਹੋਵੇ। ਹੁਣ ਇੱਥੇ ਪਾਣੀ ਜਿਹੜਾ ਤੁਹਾਡੇ ਰਿਫਾਈਨਰੀ 'ਚ ਪੈਂਦਾ ਹੈ, ਉਹ ਕਿੰਨਾ ਪਾਣੀ ਸੂਆ ਭਰਿਆ ਅੰਦਰ ਜਾਂਦਾ ਹੈ, ਉਹ ਪਾਣੀ ਜਜ਼ਬ ਕਿੱਥੇ ਹੁੰਦਾ ਹੈ? ਜਾਂਦਾ ਕਿੱਧਰ ਹੈ ਪਾਣੀ? ਧਰਤੀ ਹੇਠ ਹੀ ਜਾਂਦਾ ਤੇ ਪੱਤਣ ਦਾ ਸਾਰੇ ਥੱਲੇ ਇੱਕੋ ਹੀ ਹੈ। ਜੀਰੇ ਮੋਰਚਾ ਲੱਗਿਆ ਫੈਕਟਰੀ ਦਾ, ਲੋਕ ਉਦੋਂ ਉੱਠੇ ਜਦੋਂ ਲੋਕਾਂ ਨੂੰ ਲੋਕਾਂ ਦੇ ਪਸ਼ੂ ਮਰਨ ਲੱਗ ਗਏ ਕੈਂਸਰ ਦੇ ਨਾਲ, ਲੋਕਾਂ ਦੇ ਜਵਾਕ ਮਰਨ ਲੱਗ ਗਏ, ਉਵੇਂ ਨਹੀਂ ਉੱਠੇ। ਸ਼ੁਰੂ ਹੋਇਆ ਮੋਰਚਾ ਜੀਰੇ, ਅਸੀਂ ਰਾਤ ਨੂੰ ਤੰਬੂ 'ਚ ਬੈਠੇ, ਮੀਂਹ ਪੈਣ ਲੱਗ ਗਿਆ, ਲੋਕ ਘਰਾਂ ਨੂੰ ਵਗ ਗਏ ਆਲੇ ਦੁਆਲੇ ਪਿੰਡਾਂ ਦੇ, ਅਸੀਂ ਬਾਹਰਲੇ ਰਹਿ ਗਏ ਪੰਦਰਾਂ ਵੀਹ ਜਾਣੇ ਨਾਲ, ਉੱਥੇ ਪੰਦਰਾਂ ਵੀਹ ਸਾਡੇ ਕੋਲ ਮਾਈਆਂ ਸੀ, ਬੀਬੀਆਂ ਸੀਗੀਆਂ। ਤਾਂ ਰਾਤ ਨੂੰ ਪੁਲਿਸ ਨੇ ਘੇਰ ਲਿਆ ਕਿ ਤੰਬੂ ਚੱਕਣ ਲੱਗ ਗਏ। ਮੈਂ ਆਲੇ ਦੁਆਲੇ ਮੇਰੇ ਕੋਲ ਜਿੰਨਾ ਬੰਦਿਆਂ ਦੇ ਨੰਬਰ ਸੀ, ਮੈਂ ਫੋਨ ਕੀਤੇ, ਮੈਂ ਭਾਈ ਪੁਲਿਸ ਨੇ ਘੇਰਾ ਪਾ ਲਿਆ, ਮੋਰਚਾ ਚੁਕਾਉਣਗੇ, ਆ ਜਾਓ। ਪੰਜ ਸੱਤ ਬੰਦੇ ਮਸਾਂ ਉੱਠ ਕੇ ਆਏ, ਕੋਈ ਆਏ। ਉਹਦਾ ਧੰਨਵਾਦ ਉਹਨਾਂ ਉਹਨਾਂ ਮਾਈਆਂ ਦਾ, ਬੀਬੀਆਂ ਦਾ, ਉਹਨਾਂ ਨੇ ਮੂਹਰੇ ਅੜ ਗਈਆਂ ਉੱਥੇ ਡੀਐਸਪੀ ਦੇ। ਉਹ ਕਹਿੰਦੇ ਪਹਿਲਾਂ ਲੱਖੇ ਨੂੰ ਜੇ ਚੱਕਣਾ, ਸਾਡੇ ਸਾਡੇ ਗੋਲੀ ਮਾਰੋ, ਫਿਰ ਲੱਖੇ ਨੂੰ ਹੱਥ ਪਾਏ। ਸੋ ਅਸੀਂ ਐਡਾ ਗੰਭੀਰ ਮੁੱਦਾ ਹੋਵੇ, ਅਸੀਂ ਤੁਰੇ ਕਿਹਦੇ ਲਈ ਫਿਰਦੇ ਹਾਂ? ਆਪਣੇ ਬੱਚਿਆਂ ਲਈ, ਆਪਣੀ ਔਲਾਦ ਲਈ, ਆਪਣੇ ਲਈ। ਸਾਡੇ ਕੋਲੇ ਪੀਣ ਵਾਲਾ ਪਾਣੀ ਮੁੱਕ ਵੀ ਰਿਹਾ ਤੇ ਪਾਣੀ ਜ਼ਹਿਰੀਲਾ ਵੀ ਹੋ ਰਿਹਾ, ਪਰ ਇਹ ਸਾਡਾ ਮੁੱਦਾ ਨਹੀਂ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਸਾਡੇ ਗੁਰੂਆਂ ਨੇ ਸੈਂਕੜੇ ਸਾਲ ਪਹਿਲਾਂ ਗੁਰਬਾਣੀ ਦੇ ਅੰਦਰ ਕਿਹਾ ਵੀ ਪਾਣੀ ਪਿਓ ਆ ਭਾਈ। ਅਸੀਂ ਪਿਓ ਬਾਰੇ ਇੰਨਾ ਬੇਖਬਰ ਹੋ ਗਏ ਕਿ ਸਾਨੂੰ ਕੋਈ ਪਰਵਾਹ ਨਹੀਂ। ਸੋ ਨਾ ਸਾਡਾ ਇਹ ਮੁੱਦਾ, ਨਾ ਅਸੀਂ ਕਦੇ ਗੱਲ ਕੀਤੀ ਆ, ਨਾ ਕਦੇ ਬੈਠ ਕੇ ਵਿਚਾਰਿਆ। ਦੂਜਾ ਮੁੱਦੇ ਦੀ ਗੱਲ ਆਪਾਂ ਕਰਦੇ ਆ। ਮੈਂ ਜਿੰਨਾ ਵੀ ਪਿੰਡਾਂ 'ਚ ਗਿਆ, ਤੁਹਾਡੇ ਬੱਤੀ ਮੈਂ ਪਿੰਡ ਅੱਜ ਮੈਨੂੰ, ਤਾਂ ਕਿਸੇ ਪਿੰਡ 'ਚ ਪੰਜ ਮਰੇ ਆ ਚਿੱਟੇ ਨਾਲ, ਕਿਤੇ ਸੱਤ ਮਰੇ ਆ, ਕਿਤੇ ਦਸ ਮਰੇ ਆ। ਤੁਹਾਡੇ ਪਿੰਡ ਦੇ ਹਾਲਾਤ ਕੀ ਹੈ ਬਈ? ਨਸ਼ੇ ਪੱਖ ਤੋਂ ਗੱਲ ਕਰਦਾ ਮੈਂ, ਨਸ਼ੇ ਦੇ ਪੱਖ ਤੋਂ ਗੱਲ ਕਰਦਾ। ਹੁਣ ਮੈਨੂੰ ਇੱਕ ਗੱਲ ਦਾ ਜਵਾਬ ਦਿਓ, ਸਰਕਾਰਾਂ ਕੋਈ ਵੀ ਰਹੀਆਂ ਹੋਣ, ਚਾਹੇ ਉਹ ਬਾਦਲ ਸਰਕਾਰ ਰਹੀ ਹੋਵੇ, ਚਾਹੇ ਉਹ ਕਾਂਗਰਸ ਹੋਵੇ, ਚਾਹੇ ਉਹ ਹੁਣ ਵਾਲੀ ਮੌਜੂਦਾ ਸਰਕਾਰ ਹੋਵੇ, ਤੁਹਾਨੂੰ ਕੀ ਲੱਗਦਾ ਵੀ ਇਹ ਇਹ ਰੋਕ ਨਹੀਂ ਸਕਦਾ ਚਿੱਟਾ? ਪਿੰਡ ਵਾਲਿਓ ਦੱਸਿਓ ਬਾਈ, ਚਿੱਟਾ, ਗੋਲੀਆਂ, ਸਿਗਨੇਚਰ, ਕੈਪਸੂਲ, ਟੀਕੇ ਰੁਕ ਨਹੀਂ ਸਕਦੇ ਕਿ ਰੁਕ ਸਕਦੇ ਆ?
ਬੋਲੋ ਭਾਈ, ਤੁਸੀਂ ਠੰਡ ਜੀ ਮੰਨੀ ਬੈਠੇ ਹੋ। ਰੋਕ ਸਕਦੇ ਆ ਕਿ ਨਹੀਂ ਰੋਕ ਸਕਦੇ ਆ? ਫਿਰ ਜੇ ਰੋਕ ਸਕਦੇ ਆ ਤਾਂ ਰੋਕ ਕੇ ਕਿਉਂ ਨਹੀਂ ਜਾਂਦੇ? ਹੈ ਨਹੀਂ, ਇੱਥੇ ਸਾਡੀ ਸਮਝ ਦੇ ਵਿੱਚ ਵੱਡੀ ਗੜਬੜ ਆ। ਆਪਾਂ ਨੂੰ ਲੱਗਦਾ ਕੋਈ ਕਮਿਸ਼ਨ ਲੈ ਰਿਹਾ, ਠੀਕ ਹੈ, ਕਮਿਸ਼ਨ ਲੈਣਾ, ਇਸ ਤੋਂ ਫੰਡਿੰਗ ਜਿਹੜੀ ਕਰਨੀ ਹੈ ਦੋ ਨੰਬਰ ਦੇ ਕੰਮਾਂ ਲਈ, ਉਹ ਹੁੰਦੀ ਹੈ, ਇੱਕ ਗੱਲ ਹੈ। ਇਹਦਾ ਦੂਜਾ ਪੱਖ ਜਾਣਨ ਦੀ ਕੋਸ਼ਿਸ਼ ਕਰੋ ਕਿ ਅਗਲਿਆਂ ਨੇ ਤੁਹਾਡੀ ਨਸਲ ਕੁਸ਼ੀ ਕਰਨੀ ਹੈ। ਮਸਲੇ ਨਸਲਾਂ ਦੇ ਆ, ਕਮਿਸ਼ਨ ਤੋਂ ਵੱਧ ਕੇ ਵੀ ਮਸਲਾ ਤੁਹਾਡੀ ਜੜ ਕਿਵੇਂ ਪੱਟਣੀ ਆ, ਤੁਹਾਡਾ ਬੀ ਨਾਸ ਕਿਵੇਂ ਕਰਨਾ, ਮਸਲਾ ਉਹ ਆ। ਹੁਣ ਤੁਹਾਨੂੰ ਚਿੱਟਾ ਰੋਕਣ ਦੇ ਲਈ ਜੀਭ ਤੇ ਰੱਖਣ ਵਾਲੀ ਗੋਲੀ ਦੇਤੀ ਤੇ ਉਹਦਾ ਕਾਰਡ ਬਣਾਤਾ। ਲੱਖਾਂ ਹੀ ਗੋਲੀ ਪੰਜਾਬ ਦੇ ਵਿੱਚ ਰੋਜ਼ ਵਿਕ ਜਾਂਦੀ ਹੈ। ਆਪਾਂ ਕਹਿੰਦੇ, ਆਪਾਂ ਨੂੰ ਲੱਗਦਾ ਵੀ ਮੈਂ ਚਿੱਟਾ ਛੱਡ ਰਿਹਾ ਤੇ ਗੋਲੀ ਜੀਭ ਤੇ ਰੱਖ ਰਿਹਾ। ਹੁਣ ਜਿਹੜਾ ਅਠਾਰਾਂ ਵੀਹ ਸਾਲ ਤੱਕ ਨੌਜਵਾਨ ਆ ਚਿੱਟਾ ਛੱਡ ਕੇ ਗੋਲੀ ਲੈ ਰਿਹਾ, ਉਹਦਾ ਕੱਲ ਨੂੰ ਵਿਆਹ ਹੋਣਾ ਹੈ, ਕੀ ਉਹ ਬੱਚਾ ਜੰਮੂਗਾ? ਚਿੱਟੇ ਨਾਲੋਂ ਗੋਲੀ ਕਈ ਗੁਣਾ ਜ਼ਿਆਦਾ ਖਤਰਨਾਕ ਆ। ਜਿਹੜਾ ਬੰਦਾ ਸਾਲ ਵੀ ਸਾਲ ਛੇ ਮਹੀਨੇ ਖਾ ਗਿਆ, ਉਹ ਬੱਚਾ ਜੰਮਣ ਦੇ ਯੋਗ ਨਹੀਂ ਰਹਿੰਦਾ। ਜਦੋਂ ਤੁਹਾਡੀਆਂ ਅਗਲੀਆਂ ਨਸਲਾਂ ਨਹੀਂ ਪੈਦਾ ਹੋਣਗੀਆਂ ਤਾਂ ਤੁਹਾਡੀ ਨਸਲ ਕੁਸ਼ੀ ਤਾਂ ਹੋਗੀ। ਉਦੋਂ ਅੱਗੇ ਸਾਜ਼ਿਸ਼ ਕੀ ਹੋ ਰਹੀ ਹੈ ਦੇਖੋ, ਅੱਜ ਕੱਲ ਥਾਂ ਥਾਂ ਦੇ ਉੱਤੇ ਬੱਚੇ ਵਾਲੇ ਟੈਸਟ ਟਿਊਬ ਬੇਬੀ ਸੈਂਟਰ ਖੁੱਲ ਚੁੱਕੇ ਆ। ਆਪਾਂ ਕਦੇ ਸੋਚਿਆ ਸੀ ਪੰਜਾਬ ਵਰਗੀ ਧਰਤੀ ਵੀ ਬੱਚਾ ਅਸੀਂ ਟੀਕੇ ਨਾਲ ਲਿਆ ਕਰਾਂਗੇ? ਐਡੇ ਜਰਵਾਣੇ ਸਾਡੇ ਲੋਕ ਸੀ, ਕੁਆਂਟਲ ਕੁਆਂਟਲ ਦੀਆਂ ਦੋ ਬੋਰੀਆਂ ਐ ਬਾਹਾਂ 'ਚ ਭਰ ਕੇ ਕੱਛਾਂ 'ਚ ਦੇ ਕੇ ਤੁਰ ਜਾਂਦੇ ਸੀ। ਦੋ ਬੰਦਿਆਂ ਨਾਲ ਘੁੱਟ ਕੇ ਕਿਹੜਾ ਨਾਮ ਮਾਰ ਦਿੰਦੇ ਸੀ। ਇੰਨੇ ਜਰਵਾਣੇ, ਉੱਠ ਜਿੰਨਾ ਭਾਰ ਲੋਕ ਖੇਤਾਂ 'ਚ ਚੱਕ ਕੇ ਘਰੇ ਲਿਆਉਂਦੇ ਸੀ। ਪੁਰਾਣੇ ਬਜ਼ੁਰਗ, ਕਿੰਨੀ ਜਰਖੇਜ਼ ਧਰਤੀ ਤੇ ਕਿੰਨੇ ਤਾਕਤਵਰ ਲੋਕ ਸੀ ਅਸੀਂ। ਉਹ ਧਰਤੀ ਦੇ ਉੱਤੇ ਅੱਜ ਟੀਕੇ ਨਾਲ ਅਸੀਂ ਬੱਚਾ ਲੈਣ ਲੱਗ ਗਏ। ਉੱਥੇ ਕੀ ਹੋ ਰਿਹਾ ਹੈ? ਜਿਹੜਾ ਸਪਰਮ ਆ ਰਿਹਾ ਉੱਥੇ, ਵੀਰਜ ਆ ਰਿਹਾ, ਉਹ ਯੂਪੀ ਬਿਹਾਰ ਦੇ ਬੰਦਿਆਂ ਦਾ ਆ ਰਿਹਾ। ਅਸੀਂ ਚੋਰੀ ਰੱਖਦੇ ਹਾਂ ਵੀ ਅਸੀਂ ਟੀਕੇ ਨਾਲ ਜਵਾਕ ਲਿਆ। ਜਦੋਂ ਉਹ ਜਿਹੜੇ ਸਪਰਮ ਨੇ, ਜਿਹੜੇ ਟੀਕੇ ਨੇ, ਉੱਥੇ ਵੀਰਜ ਸਪਰਮ ਜਿਹੜਾ ਉੱਥੇ ਦੂਜੇ ਸੂਬਿਆਂ ਤੋਂ ਬੰਦੇ ਪ੍ਰਵਾਸੀਆਂ ਦਾ ਆਉਣਾ ਹੈ, ਜਿਹੜੀ ਤੁਹਾਡੀ ਨਸਲ ਹੈ, ਤੁਹਾਡਾ ਡੀਐਨਏ ਆ, ਤੁਹਾਡਾ ਖੂਨ ਹੈ, ਉਹ ਬਦਲ ਗਿਆ।
ਆਪਾਂ ਕੋਈ ਮੱਝ ਖਰੀਦਣ ਜਾਓ, ਕੋਈ ਗਾਂ ਖਰੀਦਣ ਜਾਓ, ਆਪਾਂ ਸੋਚਦੇ ਹਾਂ ਵੀ ਯਾਰ ਕੋਈ ਰਵੇ ਦੀ ਲਓ, ਕੋਈ ਨਸਲ ਦੀ ਲਓ, ਇਹਦੀ ਦਾਦੀ ਇਹਦੀ ਨਾਨੀ ਕਿਹੜੀ ਸੀ, ਇਹਦਾ ਪਿਓ ਕਿਹੜਾ ਸੀ। ਆਪਾਂ ਕੋਈ ਧੀ ਪੁੱਤ ਵਿਆਹੁਣਾ ਹੈ, ਆਪਾਂ ਖਾਨਦਾਨ ਦੇਖਦੇ ਹਾਂ ਵੀ ਮੁੰਡੇ ਦਾ ਖਾਨਦਾਨ ਕਿਹੜਾ ਸੀ, ਯਾਰ ਦਾਦਾ ਪੜਦਾਦਾ ਇਹਦਾ ਕੌਣ ਸੀ, ਕਿਹੋ ਜਿਹਾ ਬੰਦਾ ਸੀ। ਆਪਾਂ ਕਹਿੰਦੇ ਧੀ ਕੋਈ ਲਾਣੇ ਦੀ ਘਰਾਣੇ ਦੀ ਲਓ, ਚੰਗੇ ਖਾਨਦਾਨ ਚੋਂ ਲਓ। ਇਹ ਨਸਲਾਂ ਹੁੰਦੀਆਂ ਨੇ। ਇਹ ਖੂਨ ਪੀੜ੍ਹੀ ਦਰ ਪੀੜ੍ਹੀ, ਇੱਕ ਤੋਂ ਦੂਜਾ, ਤੀਜਾ, ਚੌਥਾ, ਇਹ ਇਸ ਤਰ੍ਹਾਂ ਪੀੜ੍ਹੀਆਂ ਤੋਂ ਗਾਹਾਂ ਅੱਗੇ ਚੱਲਦਾ। ਅਗਲਿਆਂ ਨੇ ਤੁਹਾਡਾ ਉਸ ਤਰੀਕੇ ਨਾਲ ਵੀ ਨਾਸ ਕਰਨਾ, ਤੁਹਾਡੇ ਖੂਨ ਨੂੰ, ਤੁਹਾਡੇ ਡੀਐਨਏ ਨੂੰ ਬਦਲਣਾ, ਕਿਉਂਕਿ ਅਗਲਿਆਂ ਨੇ ਤੁਹਾਡਾ ਉਹ ਖੂਨ ਦੇਖਿਆ, ਉਹ ਇਤਿਹਾਸ ਪੜ੍ਹਿਆ ਕਿ ਇਹ ਉਹ ਲੋਕ ਨੇ ਵੱਡੇ ਘੱਲੂਘਾਰੇ, ਛੋਟੇ ਘੱਲੂਘਾਰੇ, ਚੁਰਾਸੀ ਦੇ ਘੱਲੂਘਾਰਿਆਂ ਦੇ ਵਿੱਚੋਂ ਜਦੋਂ ਇਹਨਾਂ ਨੇ ਹਿੱਕਾਂ ਤੇ ਗੋਲੀਆਂ ਮਾਰਤੀਆਂ, ਖਤਮ ਕਰਤੇ, ਚਰਖੜੀਆਂ ਤੇ ਚਾੜਤੇ, ਆਰਿਆਂ ਤੇ ਚਾੜਤੇ, ਜੇਲ੍ਹਾਂ ਸਿਰ ਤੇ, ਫਾਂਸੀਆਂ ਦੇ ਲਟਕਾ ਤੇ, ਸਤਾਰਵੀਂ ਸਦੀ ਦਾ ਦੌਰ ਜਦੋਂ ਗਿਣਤੀ ਦੇ ਬਾਰਾਂ ਤੋਂ ਪੰਦਰਾਂ ਹਜ਼ਾਰ ਰਹਿ ਗਏ, ਜੰਗਲਾਂ ਚਲੇ ਗਏ, ਘੋੜਿਆਂ ਦੀਆਂ ਕਾਠੀਆਂ ਤੇ ਸੌਂ ਕੇ ਰਾਤ ਨੂੰ ਗੁਜ਼ਾਰਾ ਕਰਦੇ, ਛੋਲਿਆਂ ਦੀ ਮੁੱਠ ਖਾ ਕੇ ਹੋਕਾ ਪਾਣੀ ਪੀ ਕੇ ਜਿਉਂਦੇ ਰਹੇ। ਉਹ ਬੋਤਾ ਸਿਉਂ ਗਰਜਾ ਸਿਉਂ ਜਦੋਂ ਜੰਗਲ 'ਚ ਬੈਠੇ ਆ ਤੇ ਦੋ ਰਾਹੀ ਲੰਘਦੇ ਆ, ਉਹ ਕਹਿੰਦੇ ਆ ਕਿ ਅਬਦਾਲੀ ਨੇ ਸਿੱਖ ਖਤਮ ਕਰਤੇ। ਦੋਨੇ ਜਾਣੇ ਉੱਠ ਕੇ ਇਹ ਗੱਲ ਸੁਣ ਕੇ ਚਰਸਤੇ 'ਚ ਖੜ ਜਾਂਦੇ ਆ ਕੁੰਡੇ ਲੈ ਕੇ, ਜਿਹੜਾ ਆਉਂਦਾ ਉਹ ਟੈਕਸ ਕਰਾਉਣਾ ਸ਼ੁਰੂ ਕਰ ਦਿੰਦੇ ਆ। ਇਹ ਗੱਲ ਮੁਗਲਾਂ ਨੂੰ ਪਤਾ ਲੱਗਦੀ ਹੈ। ਮੁਗਲਾਂ ਦੀ ਇੱਕ ਸੈਨਾ ਦੀ ਟੁਕੜੀ ਆਉਂਦੀ ਆ ਛੇ ਸੱਤ ਸੌ ਬੰਦੇ ਦੀ, ਉਹਦੇ ਨਾਲ ਲੜਦੇ ਲੜਦੇ ਸ਼ਹੀਦੀ ਪਾ ਜਾਂਦੇ ਆ। ਬਾਈ ਤੇਈ ਬੰਦੇ ਮਾਰਨ ਤੋਂ ਬਾਅਦ ਉਸ ਸਮੇਂ ਦਾ ਇਤਿਹਾਸਕਾਰ ਲਿਖਦਾ ਹੈ ਕਿ ਇਹ ਕੌਮ ਰਹਿੰਦੀ ਦੁਨੀਆ ਤੱਕ ਜਿਉਂਦੀ ਰਹਿਣੀ। ਇਹ ਤੁਹਾਡਾ ਇਤਿਹਾਸ ਅਗਲਿਆਂ ਨੇ ਪਹਿਲਾਂ ਪੜ੍ਹਿਆ। ਨੈਪੋਲੀਅਨ ਇੱਕ ਰਾਜਾ ਹੋਇਆ, ਉਸ ਬਾਦਸ਼ਾਹ ਨੇ ਬਹੁਤ ਦੇਸ਼ਾਂ ਨੂੰ ਫਤਿਹ ਕੀਤਾ। ਇੱਕ ਦੇਸ਼ ਐਸਾ ਸੀ, ਉਹ ਬਾਗੀ ਲੋਕ ਸੀ, ਜਦੋਂ ਨੈਪੋਲੀਅਨ ਉਹਨਾਂ ਨੂੰ ਮਾਰਦਾ ਕੁੱਟਦਾ ਦੱਬਦਾ ਆ ਕੇ ਹਮਲੇ ਕਰਦਾ, ਜਦੋਂ ਨੈਪੋਲੀਅਨ ਵਾਪਸ ਚਲਿਆ ਜਾਂਦਾ, ਉਹ ਉੱਠ ਕੇ ਫਿਰ ਆਪਣੇ ਆਪ ਨੂੰ ਤਿਆਰ ਕਰਦੇ ਲੜਨ ਦੇ ਲਈ, ਸੰਘਰਸ਼ ਦੇ ਲਈ, ਫਿਰ ਬਗਾਵਤ ਕਰ ਦਿੰਦੇ। ਉਹ ਬੜਾ ਅੱਕ ਗਿਆ, ਥੱਕ ਗਿਆ। ਉਹਨੇ ਸੋਚਿਆ ਨੱਕ 'ਚ ਦਮ ਹੋ ਗਿਆ ਵੀ ਇਹ ਤਾਂ ਆਏ ਵਾਰੀ ਜਿਵੇਂ ਆਪਾਂ ਕਰਦੇ ਰਹੇ ਹਾਂ, ਜਦੋਂ ਹੀ ਇੱਥੋਂ ਅਬਦਾਲੀ ਦੁਰਾਨੀ ਵਾਪਸ ਜਾਂਦੇ ਸੀ, ਸਾਡੇ ਸਿੰਘ ਫਿਰ ਬਗਾਵਤ ਕਰ ਦਿੰਦੇ ਸੀ, ਫਿਰ ਉਹਦਾ ਦੱਬਿਆ ਹੋਇਆ ਇਲਾਕਾ ਖੋਹ ਲੈਂਦੇ ਸੀ। ਤਾਂ ਉਹਨੇ ਸੋਚਿਆ ਤੇ ਉਹਨੇ ਇੱਕ ਮਸ਼ਵਰਾ ਕੀਤਾ ਸਾਰੇ ਬੰਦਿਆਂ ਨਾਲ ਕਿ ਆਪਾਂ ਨੂੰ ਕੀ ਕਰਨਾ ਚਾਹੀਦਾ। ਤਾਂ ਉਹਨਾਂ ਦੀ ਇੱਕ ਸਾਂਝੀ ਰਾਏ ਬਣੀ ਆਪਣੇ ਬੰਦਿਆਂ ਨੂੰ ਉਸ ਦੇਸ਼ ਦੇ ਵਿੱਚ ਭੇਜ ਦਿੱਤਾ ਜਾਵੇ।
ਉੱਥੋਂ ਦੀ ਜਿਹੜੀ ਜਵਾਨੀ ਹੈ, ਜਿਹ ਚ ਬਗਾਵਤ ਦਾ ਖੂਨ ਹੈ, ਜਿਨ੍ਹਾਂ 'ਚ ਦਲੇਰੀ ਹੈ, ਜੁਰਤਾਂ ਨੇ, ਉਹਨਾਂ ਨੂੰ ਨਸ਼ੇ ਤੇ ਲਾ ਦਿਓ। ਉਹਨਾਂ ਲੋਕਾਂ ਕੋਲੋਂ ਉਹਨਾਂ ਦੀ ਬੋਲੀ, ਉਹਨਾਂ ਦਾ ਵਿਰਸਾ, ਉਹਨਾਂ ਦਾ ਸਾਹਿਤ ਜਿਹੜਾ ਉਹਨਾਂ ਦਾ ਇਤਿਹਾਸ ਹੈ, ਉਹ ਤੋਂ ਦੂਰ ਕਰ ਦਿੱਤਾ ਜਾਵੇ। ਉਹਨਾਂ ਲੋਕਾਂ ਦੇ ਕੁਦਰਤੀ ਵਸੀਲੇ, ਧਰਤੀ, ਹਵਾ, ਪਾਣੀ, ਇਹ ਤਬਾਹ ਕਰ ਦਿੱਤੇ ਜਾਣ। ਉਹ ਇਸ ਤਰ੍ਹਾਂ ਹੀ ਹੋਇਆ। ਉਹ ਜਿਹੜਾ ਦੇਸ਼ ਸੀ ਉਹ ਵੀ ਨਾਸ ਕਰਤਾ ਨਪੋਲੀਅਨ ਨੇ ਉਸ ਮੁਲਕ ਦਾ। ਸਾਡੇ ਨਾਲ ਵੀ ਅੱਜ ਬਿਲਕੁਲ ਉਹੀ ਵਰਤਾਰਾ ਹੈ ਜੋ ਸਾਨੂੰ ਸਮਝ ਨਹੀਂ ਪੈ ਰਿਹਾ। ਜੇ ਇਹ ਕਹਿੰਦੇ ਆ ਚਿੱਟਾ ਨਹੀਂ ਰੁਕਣਾ, ਗੋਲੀਆਂ ਸਿਗਨੇਚਰ ਨਹੀਂ ਰੁਕਦੇ। ਉਹ ਇੱਕ ਸੱਜਣ ਮੇਰੇ ਕੋਲੇ ਆਇਆ ਆਮ ਆਦਮੀ ਪਾਰਟੀ ਦਾ, ਮੈਨੂੰ ਕਹਿੰਦਾ ਬਾਈ ਭਗਵੰਤ ਕੋਲ ਕਿਹੜੀ ਐਡੀ ਜਾਦੂ ਦੀ ਛੜੀ ਆ ਵੀ ਚਿੱਟਾ ਰੋਕ ਦੂਗਾ? ਮੈਂ ਕਿਹਾ ਇੱਥੇ ਕਰੋਨਾ ਆਇਆ, ਕਰੋਨੇ ਦੇ ਵਿੱਚ ਦੋ ਤਿੰਨ ਕਰੋੜ ਬੰਦਾ ਪੰਜਾਬ ਦਾ ਘਰਾਂ 'ਚ ਤਾੜਤਾ ਸੀ, ਕੋਈ ਚਿੜੀ ਨਹੀਂ ਫਰਕਦੀ ਸੀ। ਆਪਾਂ ਦੇਖਿਆ ਨਹੀਂ? ਜੇ ਤਿੰਨ ਕਰੋੜ ਬੰਦੇ ਨੂੰ ਗੌਰਮੈਂਟਾਂ ਘਰੇ ਘਰਾਂ 'ਚ ਤਾੜ ਸਕਦੀਆਂ ਨੇ, ਉਹ ਸੱਥ ਦੇ ਵਿੱਚ ਵੀ ਬੰਦਾ ਨਹੀਂ ਸੀ ਬਹਿੰਦਾ, ਤਾਂ ਫਿਰ ਚਿੱਟਾ ਵੇਚਣ ਵਾਲੇ ਕਿੰਨੇ ਕੋਲੇ? ਵੀਹ ਹਜ਼ਾਰ, ਤੀਹ ਹਜ਼ਾਰ, ਪੰਜਾਹ ਹਜ਼ਾਰ ਲੱਖ। ਕਿੱਥੇ ਤਿੰਨ ਕਰੋੜ ਬੰਦਾ ਘਰਾਂ 'ਚ ਵਾੜਿਆ, ਕਿੱਥੇ ਵੀਹ ਪੰਜਾਹ ਹਜ਼ਾਰ ਬੰਦਾ ਵੀ ਕਾਬੂ ਨਹੀਂ ਆ ਰਿਹਾ। ਜਗੇ ਪਿੰਡ ਮੈਂ ਗਿਆ, ਉਹ ਕਹਿੰਦਾ ਵੀ ਸਾਡੇ ਪਿੰਡ ਪਿੰਡ ਦੀ ਦਾਣਾ ਮੰਡੀ 'ਚ ਬਹਿ ਕੇ ਵਿਕਦਾ, ਨਹੀਂ ਦਿਖਦਾ। ਇਹਨਾਂ ਨੂੰ ਦਿਖ ਜਾਣਾ ਵੀ ਕਿਹੜਾ ਬੰਦਾ ਭਾਈ ਅੰਮ੍ਰਿਤਪਾਲ ਸਿੰਘ ਦੇ ਹੱਕ 'ਚ ਉਹਨੇ ਕਮੈਂਟ ਕੀਤਾ, ਕਿਹੜੇ ਬੰਦੇ ਨੇ ਭਾਈ ਲੱਖੇ ਸਿਧਾਣੇ ਦੀ ਵੀਡੀਓ ਸਾਂਝੀ ਕੀਤੀ ਹੈ, ਕਿਹੜੇ ਨੇ ਉਹਦੇ ਉੱਤੇ ਕੋਈ ਟਿੱਪਣੀ ਕੀਤੀ ਹੈ, ਕੋਈ ਉਹਨੂੰ ਲਾਈਕ ਕੀਤਾ, ਪਸੰਦ ਕੀਤਾ। ਇੱਥੋਂ ਤੱਕ ਬਰੀਕੀ ਨਾਲ ਪਤਾ ਰੱਖਦੇ ਨੇ। ਮੁੰਡੇ ਫੜੇ ਵੀ ਆ ਉਦੋਂ, ਮੋਗੇ ਮੁੰਡਾ ਫੜ ਲਿਆ, ਪੰਚਾਇਤ ਆ ਗਈ ਮੇਰੇ ਕੋਲ, ਕਹਿੰਦੇ ਭਾਈ ਸਾਡਾ ਤਾਂ ਮੁੰਡਾ ਕਦੇ ਕੰਮ 'ਚ ਹੀ ਨਹੀਂ ਗਿਆ ਕਦੇ ਯਾਰ, ਉਹਦਾ ਮਿਸਤਰੀ ਸੀ, ਘਰ ਪਾਉਣ ਦਾ ਕੰਮ ਕਰਦਾ ਸੀ। ਮੈਂ ਪੜਤਾਲ ਕਰਾਈ, ਪਤਾ ਕਰਾਇਆ, ਕਹਿੰਦੇ ਇਸ ਕਰਕੇ ਫੜਿਆ, ਉਹ ਅੰਮ੍ਰਿਤਪਾਲ ਦੀਆਂ ਵੀਡੀਓ ਸ਼ੇਅਰ ਕਰਦਾ ਹੁੰਦਾ ਸੀ, ਸਾਂਝੀਆਂ ਕਰਦਾ ਹੁੰਦਾ ਸੀ। ਇਹਨਾਂ ਨੂੰ ਇੱਥੋਂ ਤੱਕ ਪਤਾ ਲੱਗ ਜਾਂਦਾ ਵੀ ਕਿਹੜਾ ਨੌਜਵਾਨ ਕਿਹੜੇ ਪਿੰਡ 'ਚ ਬੈਠਾ ਹੈ, ਕਿਹੜਾ ਉਹਦਾ ਘਰ ਹੈ, ਤੇ ਚਿੱਟਾ ਵੇਚਣ ਵਾਲੇ, ਗੋਲੀਆਂ ਕੈਪਸੂਲ ਵਾਲੇ ਨਹੀਂ ਦਿਖਦੇ। ਸੋ ਵਰਤਾਰੇ ਨੂੰ ਸਮਝਣ ਦੀ ਕੋਸ਼ਿਸ਼ ਕਰੋ ਕਿ ਵਰਤਾਰਾ ਹੈ ਕੀ। ਸੋ ਇਸ ਲਈ ਕੈਪਟਨ ਵਰਗਿਆਂ ਨੇ ਵੀ ਹੱਥਾਂ 'ਚ ਗੁਟਕਾ ਸਾਹਿਬ ਫੜ ਕੇ ਸੋਹਾਂ ਖਾ ਕੇ ਚਾਰ ਸਾਢੇ ਚਾਰ ਸਾਲ ਲੰਘਾ ਤੇ ਇਹ ਵੀ ਕਹਿੰਦੇ ਸੀ ਵੀ ਚਾਰਾਂ ਮਹੀਨਿਆਂ 'ਚ ਖਤਮ ਕਰ ਦਿਆਂਗੇ, ਤੇ ਹਾਲਾਤ ਤੁਹਾਡੇ ਸਾਹਮਣੇ ਹੈ। ਮੈਂ ਪਿੰਡਾਂ ਜਾਂਦਾ, ਮਾਵਾਂ ਵਿਲਕਦੀਆਂ ਜਿਨ੍ਹਾਂ ਦੇ ਮਰ ਗਏ ਜਾਂ ਮਰਨ ਦੇ ਕਿਨਾਰੇ ਪਏ ਐ, ਰੋਂਦੀਆਂ ਨੇ ਵਿਚਾਰੀਆਂ ਜਿਹੜੀਆਂ ਸੁਹਾਗਣਾਂ ਰੰਡੀਆਂ ਹੋ ਗਈਆਂ। ਉਹ ਕਹਿੰਦੀਆਂ ਕੀ ਕਰਨੇ ਆ ਅਸੀਂ ਜਾਇਦਾਦਾਂ, ਘਰ-ਬਾਰ, ਸਾਡੇ ਜਵਾਕ ਮਰ ਰਹੇ ਆ।
ਅਸਲ ਦੌਲਤ, ਅਸਲ ਪੂੰਜੀ ਤਾਂ ਅਸਲ ਸਰਮਾਇਆ ਔਲਾਦ ਹੀ ਹੁੰਦੀ ਹੈ। ਇੱਕ ਗੱਲ ਹੋਰ ਸੁਣ ਲਓ ਧਿਆਨ ਨਾਲ, ਜ਼ਮੀਨਾਂ ਕਿਸੇ ਕੀਮਤ ਦੇ ਉੱਤੇ ਨਾ ਵੇਚਿਓ। ਸਾਡਾ ਇਸ ਯਾਤਰਾ ਦਾ ਜਿਹੜਾ ਸੁਨੇਹਾ ਵੱਡਾ, ਉਹ ਜ਼ਮੀਨਾਂ ਨਾ ਵੇਚਣ ਦੀ ਅਸੀਂ ਗੱਲ ਕਰਦੇ ਹਾਂ ਵੀ ਜ਼ਮੀਨਾਂ ਨਾ ਵੇਚਿਓ। ਆਪਾਂ ਆਮ ਤੌਰ ਤੇ ਗੱਲ ਕਹਿ ਰਹੇ ਹਾਂ ਕਿ ਜ਼ਮੀਨਾਂ 'ਚ ਕੁਛ ਨਹੀਂ ਰਿਹਾ, ਖੇਤੀ 'ਚ ਕੱਖ ਨਹੀਂ ਹੈਗਾ, ਕੀ ਰੱਖਿਆ ਖੇਤੀ 'ਚ, ਛੱਡੋ ਪਰੇ, ਕੋਈ ਹੋਰ ਕੰਮ ਕਰ ਲਓ। ਜੇ ਜ਼ਮੀਨਾਂ 'ਚ ਕੁਛ ਨਹੀਂ ਰੱਖਿਆ ਤਾਂ ਇਹ ਕਿਉਂ ਲੱਖਾਂ ਏਕੜ ਜ਼ਮੀਨ ਖਰੀਦ ਰਹੇ ਆ? ਤੁਹਾਡੇ ਪੁੱਛੋ ਰੇਸ ਹਸਪਤਾਲ ਦੇ ਸਾਹਮਣੇ ਸੌ ਕਿੱਲਾ ਜ਼ਮੀਨ ਕਿਸੇ ਕੰਪਨੀ ਨੇ ਖਰੀਦੀ ਹੈ, ਬਗਲ ਮਾਰ ਕੇ ਤਾਰ ਮਾਰ ਕੇ ਛੱਡਤੀ, ਤਿੰਨ ਸਾਲ ਹੋ ਗਏ ਕੋਈ ਫਸਲ ਨਹੀਂ ਬੀਜੀ ਗਈ। ਸੋਚੋ ਉਹ ਕਿਉਂ ਖਰੀਦੀ ਗਈ? ਕੋਈ ਨਾਲ ਦਾ ਬੰਦਾ ਜੇ ਕਹਿੰਦਾ ਵੀ ਕਿੱਲਾ ਅੱਧਾ ਕਿੱਲਾ ਮੇਰੀ ਪੈਲੀ ਮੈਂ ਵੇਚਣੀ ਹੈ, ਮੈਂ ਕਿੱਲੇ ਦਾ ਪੰਜ ਕਰੋੜ ਮੰਗਦਾ, ਉਹ ਕਹਿੰਦਾ ਸੱਤ ਚੱਕ। ਕੋਈ ਕਹਿੰਦਾ ਮੈਂ ਅੱਠ ਕਰੋੜ ਮੰਗਦਾ, ਉਹ ਕਹਿੰਦਾ ਦਸ ਚੱਕ, ਲੈ ਰਜਿਸਟਰੀ ਕਰਾ ਤਾ। ਉਹ ਕਿਉਂ ਖਰੀਦ ਰਹੇ ਆ? ਪੱਚੀ ਲੱਖ ਏਕੜ ਪੈਲੀ ਬਿਲ ਗੇਟਸ ਨਾਂ ਦਾ ਬੰਦਾ, ਦੁਨੀਆ ਦਾ ਸਭ ਤੋਂ ਅਮੀਰ ਬੰਦਾ ਹੈ, ਉਹਨੇ ਪੂਰੀ ਦੁਨੀਆ 'ਚ ਖਰੀਦੀ ਹੈ। ਇੱਕ ਮਾਈਕਰੋਸਾਫਟ ਕੰਪਨੀ ਹੈ, ਕੰਪਿਊਟਰ ਬਣਾਉਂਦੀ ਹੈ, ਉਹਨੇ ਲੱਖਾਂ ਏਕੜ ਪੈਲੀ ਖਰੀਦੀ ਹੈ। ਸੋਚੋ ਇੱਕ ਕੰਪਿਊਟਰ ਵਾਲੇ ਬੰਦੇ ਨੂੰ ਜ਼ਮੀਨ ਦੀ ਕੀ ਲੋੜ ਪੈ ਗਈ? ਅੰਬਾਨੀਆਂ, ਅਡਾਨੀਆਂ, ਟਾਟਿਆਂ, ਬਿਰਲਿਆਂ ਨੇ ਆਪਣਾ ਪੈਸਾ ਕੱਢ ਕੇ ਕਾਰਖਾਨੇ ਫੈਕਟਰੀਆਂ ਚੋਂ ਜ਼ਮੀਨ ਖਰੀਦਣੀ ਸ਼ੁਰੂ ਕੀਤੀ। ਕਿਉਂ ਕੀਤੀ? ਕੀ ਲੋੜ ਪੈ ਗਈ ਉਹਨਾਂ ਨੂੰ ਬਈ? ਅਗਲਿਆਂ ਨੇ ਕਰੋਨਾ 'ਚ ਦੇਖ ਲਿਆ ਕਿ ਜਦੋਂ ਕੋਈ ਮਹਾਮਾਰੀ ਆਉਂਦੀ ਹੈ, ਕੋਈ ਬਿਮਾਰੀ ਆਉਂਦੀ ਹੈ, ਦੁਨੀਆ ਜਾਮ ਹੋ ਜਾਂਦੀ ਹੈ, ਕਾਰੋਬਾਰ ਖੜ ਜਾਂਦੇ ਨੇ, ਨੌਕਰੀਆਂ ਖੜ ਜਾਂਦੀਆਂ ਨੇ, ਮਸ਼ੀਨਰੀ ਖੜ ਜਾਂਦੀ ਹੈ, ਕਾਰਖਾਨੇ ਫੈਕਟਰੀਆਂ ਬੰਦ ਹੋ ਜਾਂਦੇ ਆ, ਤਬਾਹ ਹੋ ਜਾਂਦੇ ਆ, ਲੋਕ ਘਰਾਂ 'ਚ ਤਾਲੇ ਦਿੱਤੇ ਜਾਂਦੇ ਆ, ਉਦੋਂ ਖੇਤੀਬਾੜੀ ਚੱਲਦੀ ਰਹਿੰਦੀ ਹੈ। ਜ਼ਮੀਨ ਨੇ ਚੱਲਣਾ ਹੀ ਹੁੰਦਾ, ਕਿਉਂਕਿ ਢਿੱਡ ਹਰ ਇੱਕ ਦੇ ਲੱਗਿਆ ਤੇ ਰੋਟੀ ਦੀ ਲੋੜ ਹਰ ਇੱਕ ਬੰਦੇ ਨੂੰ ਹੁੰਦੀ ਹੈ ਤੇ ਉਹ ਇੱਥੋਂ ਇਸ ਧਰਤੀ 'ਚੋਂ ਪੈਦਾ ਹੋਣੀ ਹੁੰਦੀ। ਇਸੇ ਕਰਕੇ ਕਾਲੇ ਕਾਨੂੰਨ ਲਿਆਂਦੇ ਗਏ ਤੁਹਾਡੇ ਤੁਹਾਡੀਆਂ ਜ਼ਮੀਨਾਂ ਖੋਹਣ ਲਈ। ਮੇਰੇ ਪਿੰਡ ਵਿੱਚ ਦੀ ਦੋ ਹਾਈਵੇ ਲੰਘੇ ਆ, ਇੱਕ ਚਾਲੀ ਕਰਮਾ ਚੌੜਾ, ਇੱਕ ਸੱਤਰ ਕਰਮਾ ਚੌੜਾ। ਸੱਤਰ ਕਰਮਾ ਚੌੜਾ ਦੇਖੋ ਕਿੰਨੀ ਚੌੜਾਈ ਹੋ ਗਈ, ਇੱਕ ਕਿੱਲਾ ਵਾਹੀ ਚੌੜੀ ਹੈ, ਇੱਕ ਸੱਤਰ ਕਰਮਾ ਚੌੜਾ। ਸੌ ਮੀਲ ਤੱਕ ਕੋਈ ਕੱਟ ਨਹੀਂ ਹੈ, ਸੌ ਮੀਲ ਤੱਕ। ਉਹ ਕਿਹਦੇ ਲਈ ਆ? ਸਾਡੇ ਲਈ ਆ। ਭਾਰਤ ਮਾਲਾ ਪ੍ਰੋਜੈਕਟ ਦੇ ਤਹਿਤ ਸੜਕਾਂ ਨਿਕਲ ਰਹੀਆਂ ਨੇ ਪੂਰੇ ਭਾਰਤ ਦੇ ਅੰਦਰ, ਜਾਲ ਵਿਛਾਇਆ ਜਾ ਰਿਹਾ ਸੜਕਾਂ ਦਾ। ਉਹ ਕਿਹਦੇ ਲਈ ਆ?
ਉਹ ਜਿੰਨਾ ਇੱਥੋਂ ਵਪਾਰ ਹੋਣਾ ਹੈ, ਚੀਨ ਤੋਂ ਲੈ ਕੇ ਯੂਰਪ ਤੱਕ, ਏਸ਼ੀਆ ਤੱਕ ਸੜਕ ਬਣ ਚੁੱਕੀ ਹੈ। ਤੁਸੀਂ ਆਮ ਤੌਰ ਤੇ ਦੇਖੋ, ਸੜਕਾਂ ਦੇ ਉੱਤੇ ਗੌਰ ਕਰਿਓ, ਸੜਕਾਂ ਦੇ ਕਿਨਾਰੇ ਧਰਮ ਕੰਡੇ ਲੱਗੇ ਹੋਏ ਨੇ ਵਜਨ ਜੋਖਣ ਵਾਲੇ। ਉਹ ਕਿਹਦੀ ਖਾਤਰ ਆ? ਸਾਡੀ ਖਾਤਰ। ਸਾਡੀਆਂ ਗੱਡੀਆਂ ਥੋੜੀ ਜੋਖਣੀਆਂ ਨੇ। ਜਿਹੜੇ ਵੱਡੇ ਕੰਟੇਨਰ, ਇਹ ਸਾਰੇ ਹਾਈਵੇ ਕਾਂਡਲਾ ਗੁਜਰਾਤ ਬੰਦਰਗਾਹ, ਬੰਗਾਲ ਬੰਦਰਗਾਹ, ਬੰਦਰਗਾਹਾਂ ਦੇ ਨਾਲ ਜੋੜੇ ਗਏ ਨੇ। ਅਟਾਰੀ ਵਾਹਗਾ ਬਾਰਡਰ ਖੁੱਲਣਾ, ਹਸੈਨੀ ਵਾਲਾ ਬਾਰਡਰ ਖੁੱਲਣਾ, ਇਹ ਵਪਾਰ ਅੱਗੇ ਏਸ਼ੀਆ ਤੋਂ ਯੂਰਪ ਤੱਕ ਅੱਗੇ ਹੋਣਾ, ਸੜਕਾਂ ਦੇ ਰਾਹੀਂ ਹੋਣਾ। ਪਰ ਉਸ ਸਮੇਂ ਸਾਡੇ ਕੋਲੇ ਜ਼ਮੀਨਾਂ ਨਹੀਂ ਹੋਣੀਆਂ। ਇਸ ਕਰਕੇ ਤੁਹਾਨੂੰ ਮੈਂ ਬੇਨਤੀ ਕਰਦਾ ਕਿ ਪੰਜ ਤੋਂ ਸੱਤ ਸਾਲ ਆਪਣੀਆਂ ਜ਼ਮੀਨਾਂ ਸਾਂਭ ਲਓ, ਔਖੇ ਸੌਖੇ ਜਿਵੇਂ ਮਰਜ਼ੀ ਸਾਂਭ ਲਓ, ਕਿਉਂਕਿ ਤੁਹਾਡੇ ਪੁਰਖਿਆਂ ਨੇ, ਤੁਹਾਡੇ ਵਡੇਰਿਆਂ ਨੇ, ਵੱਡਿਆਂ ਨੇ ਢਿੱਡ ਪੇਟ ਬੰਨ੍ਹ ਕੇ, ਟਾਕੀਆਂ ਵਾਲੇ ਪਾ ਕੇ, ਫਿੱਡੇ ਛੱਤਰ ਪਾ ਕੇ ਵੀ ਗਰੀਬੀ ਤੰਗੀ ਕੱਟ ਕੇ ਤੁਹਾਨੂੰ ਇਹ ਜਾਇਦਾਦਾਂ ਜੋੜ ਕੇ ਦਿੱਤੀਆਂ ਨੇ। ਜ਼ਮੀਨ ਨਾ ਵੇਚੋ, ਕਿਸੇ ਵੀ ਹਾਲਾਤਾਂ 'ਚ ਜ਼ਮੀਨ ਨਾ ਵੇਚੋ। ਖੋਹਣ ਦੀਆਂ ਕੋਸ਼ਿਸ਼ਾਂ ਨੇ। ਨਗਲੇ ਪਿੰਡ ਮੈਨੂੰ ਦੱਸਿਆ ਮੁੰਡਿਆਂ ਨੇ, ਕਹਿੰਦੇ ਬਾਈ ਸਾਡੇ ਪਿੰਡ ਕੋਈ ਕੰਪਨੀ ਆਈ ਹੈ, ਤੀਹ ਸਾਲਾ ਪਟੇ ਤੇ ਜ਼ਮੀਨ ਲੈਂਦੇ ਆ, ਸੌ ਕਿੱਲਾ, ਦੋ ਸੌ ਕਿੱਲਾ, ਪੰਜ ਸੌ ਕਿੱਲਾ, ਤੀਹ ਸਾਲਾ ਲਿਖਾਉਂਦੇ ਆ, ਸੱਤਰ ਹਜ਼ਾਰ ਸਾਲ ਦਾ ਠੇਕਾ, ਪੰਜ ਪਰਸੈਂਟ ਉਹ ਕਹਿੰਦੇ ਹਰ ਸਾਲ ਵਧਾ ਦਿਆ ਕਰਾਂਗੇ। ਉਹ ਕਿਉਂ ਖਰੀਦ ਰਹੇ ਨੇ? ਇਸ ਤਰ੍ਹਾਂ ਹੋਰ ਬਹੁਤ ਥਾਵਾਂ ਦੇ ਉੱਤੇ, ਇਹ ਇੱਧਰ ਚੂੜ ਚੱਕ ਪਿੰਡ ਆ, ਢੁੱਡੀ ਕੇ ਪਿੰਡ ਆ, ਉਹਨਾਂ ਪਿੰਡਾਂ 'ਚ ਮੈਂ ਗਿਆ, ਉੱਥੇ ਪ੍ਰਾਈਵੇਟ ਕੰਪਨੀਆਂ ਆਉਂਦੀਆਂ ਨੇ, ਉਹ ਕਹਿੰਦੀਆਂ ਪੰਜ ਸੌ ਕਿੱਲਾ ਇਕੱਠਾ ਦਵਾ ਦਿਓ, ਅਗਲਾ ਥਾਂ ਵੀ ਤੁਹਾਨੂੰ ਭਾਲਿਆ ਨਹੀਂ ਖਿਆਉਣਾ। ਹੁਣ ਇਹਦੇ ਨਾਲ ਜੁੜਦੀ ਗੱਲ ਸੁਣ ਲਓ, ਨਿਊ ਵਰਲਡ ਆਰਡਰ ਆਇਆ, ਨਵੀਆਂ ਸੰਸਾਰ ਦੀਆਂ ਨੀਤੀਆਂ, ਨਿਊ ਵਰਲਡ ਆਰਡਰ ਨੂੰ ਕਹਿੰਦੇ ਆ। ਉਹ ਤੁਸੀਂ ਸੁਣਿਆ ਹੋਣਾ ਫੇਸਬੁੱਕਾਂ ਦੇ ਉੱਤੇ, ਸੋਸ਼ਲ ਮੀਡੀਆ ਦੇ ਉੱਤੇ, ਉਹਦੀਆਂ ਨੀਤੀਆਂ ਬੜੀਆਂ ਖਾਤਰ ਖਤਰਨਾਕ ਨੇ, ਕਿਵੇਂ ਪੂਰੀ ਦੁਨੀਆ ਦੀ ਮਨੁੱਖਤਾ ਨੂੰ ਕਾਬੂ ਕਰਨਾ, ਇਹ ਨੀਤੀਆਂ ਨੇ। ਉਹਦੀ ਇੱਕ ਨੀਤੀ ਤੁਹਾਨੂੰ ਦੱਸਣ ਲੱਗਿਆ। ਤੁਹਾਡੀਆਂ ਜੇਬਾਂ ਦੇ ਵਿੱਚ ਨੋਟ ਹੁੰਦੇ ਆ, ਪੰਜ ਸੌ ਦਾ, ਸੌ ਦਾ, ਵੀਹਾਂ ਦਾ, ਪੰਜਾਹ ਦਾ। ਉਹ ਤੁਹਾਡੀ ਨਕਦੀ ਜਿਹੜੀ ਹੈਗੀ ਆ, ਨੋਟ ਜਿਹੜੇ ਹੈਗੇ ਆ, ਉਹ ਰਾਸ਼ੀ ਜਿਹੜੀ ਹੈਗੀ ਆ, ਉਹਨੂੰ ਖਤਮ ਕਰਕੇ ਸੋਨੂੰ ਕਾਰਡਾਂ ਤੇ ਲਿਆਉਣਾ। ਉਹਨੂੰ ਇਹ ਡਿਜੀਟਲ ਕਰੰਸੀ ਬੋਲਦੇ ਆ। ਆਪਾਂ ਲੱਗੇ ਹੋਏ ਆ, ਪੈਟਰੋਲ ਪਵਾਉਣਾ, ਡੀਜ਼ਲ ਪਵਾਉਣਾ, ਆਪਾਂ ਜਾ ਕੇ ਉਹ ਕਾਰਡ ਜਾਂ ਮੂਹਰੇ ਕਰ ਦਿੰਦੇ ਆ ਮੋਬਾਈਲ ਦੇ, ਕਰਦੇ ਆ ਕਿ ਨਹੀਂ ਬਾਈ? ਕੋਈ ਰੇਹੜੀ ਤੋਂ ਸਮਾਨ ਖਰੀਦਣਾ ਹੈ, ਕੋਈ ਕੱਪੜਾ ਖਰੀਦਣਾ ਹੈ, ਅਸੀਂ ਉਹ ਮੋਬਾਈਲ ਦੇ ਵਿੱਚੋਂ ਕਾਰਡ ਤੇ ਪੈਸੇ ਕਟਾਉਣ ਲੱਗੇ। ਆਸਟ੍ਰੇਲੀਆ ਸਰਕਾਰ ਦਾ ਐਲਾਨ ਹੋਇਆ ਅੱਜ ਤੋਂ।